ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗਰਮੀਆਂ ਲਈ ਸਪੈਸ਼ਲ ਠੰਡੀ ਤਸੀਰ ਵਾਲੇ ਲੱਡੂ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹਨਾਂ ਦੀ ਤਸੀਰ ਬਿਲਕੁਲ ਠੰਡੀ ਹੁੰਦੀ ਆ। ਜਦੋਂ ਵੀ ਤੁਹਾਡਾ ਮਿੱਠਾ ਖਾਣ ਨੂੰ ਮਨ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਲੱਡੂ ਬਣਾ ਕੇ ਖਾ ਸਕਦੇ ਹੋ। ਇਹ ਸਾਡੇ ਸਰੀਰ ਨੂੰ ਥਕਾਵਟ, ਕਮਜ਼ੋਰੀ ਨੂੰ ਦੂਰ ਕਰਦੇ ਆ, ਅੱਖਾਂ ਦੀ ਰੋਸ਼ਨੀ ਵੀ ਵਧਾਉਂਦੇ ਆ। ਬਹੁਤ ਹੀ ਜ਼ਿਆਦਾ ਜਲਦੀ ਬਣਨ ਵਾਲੇ ਲੱਡੂ ਆ ਇਹ। ਲੱਡੂ ਬਣਾਉਣਾ ਸ਼ੁਰੂ ਕਰਦੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ। ਲੱਡੂ ਬਣਾਉਣਾ ਸ਼ੁਰੂ ਕਰਦੇ ਹਾਂ। ਲੱਡੂ ਬਣਾਉਣ ਲਈ ਮੈਂ ਇੱਥੇ ਕਣਕ ਦਾ ਆਟਾ ਲਿਆ ਆ। ਇਹ ਕਣਕ ਦੇ ਆਟੇ ਤੋਂ ਬਣਾ ਕੇ ਤਿਆਰ ਕਰਾਂਗੇ। ਚਾਰ ਸੌ ਗ੍ਰਾਮ ਮੈਂ ਆਟਾ ਲਿਆ ਤੇ ਦੋ ਸੌ ਗ੍ਰਾਮ ਅਸੀਂ ਇਹ ਦੇਸੀ ਘਿਓ ਲਵਾਂਗੇ। ਇਹ ਲੱਡੂ ਅਸੀਂ ਦੇਸੀ ਘਿਓ ਵਿੱਚ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਹੈਲਦੀ ਤਰੀਕੇ ਨਾਲ। ਜਿੰਨਾ ਆਟਾ ਲੈਣਾ ਉਹ ਤੋਂ ਅੱਧਾ ਅਸੀਂ ਦੇਸੀ ਘਿਓ ਲਵਾਂਗੇ। ਸੌ ਗ੍ਰਾਮ ਅਸੀਂ ਮਖਾਣੇ ਲਏ ਆ, ਫੁੱਲ ਮਖਾਣੇ, ਤੇ ਸੌ ਗ੍ਰਾਮ ਅਸੀਂ ਲਏ ਆ ਤਰਬੂਜ ਦੇ ਬੀਜ। ਇਹਨਾਂ ਦੀ ਤਸੀਰ ਹੈ ਜਿਹੜੀ ਕਿ ਬਿਲਕੁਲ ਠੰਡੀ ਹੁੰਦੀ ਆ। ਸੌ ਗ੍ਰਾਮ ਹੀ ਅਸੀਂ ਖਰਬੂਜੇ ਦੇ ਬੀਜ ਲਏ ਸੀ ਤੇ ਸੌ ਗ੍ਰਾਮ ਹੀ ਅਸੀਂ ਲਵਾਂਗੇ ਕੱਦੂ ਦੇ ਬੀਜ। ਨਾਲ ਪੰਜਾਹ ਗ੍ਰਾਮ ਖਸਖਸ ਲਈ ਹੈ ਤੇ ਪੰਜਾਹ ਗ੍ਰਾਮ ਅਸੀਂ ਨਾਰੀਅਲ ਦਾ ਬੁਰਾਦਾ ਲਿਆ। ਜੇ ਤੁਹਾਡੇ ਕੋਲ ਨਾਰੀਅਲ ਦਾ ਬੁਰਾਦਾ ਨਹੀਂ ਹੈਗਾ ਤਾਂ ਤੁਸੀਂ ਖੋਪੇ ਦੇ ਗੁੱਟ ਨੂੰ ਕੱਦੂਕਸ਼ ਕਰਕੇ ਲੈ ਸਕਦੇ ਹੋ। ਡੇਢ ਸੌ ਗ੍ਰਾਮ ਇਹਦੇ ਵਿੱਚ ਅਸੀਂ ਪਾਵਾਂਗੇ ਧਾਗੇ ਵਾਲੀ ਮਿਸ਼ਰੀ। ਮਿਸ਼ਰੀ ਹੈ ਜਿਹੜੀ, ਮਿਸ਼ਰੀ ਤਸੀਰ ਹੁੰਦੀ ਹੈ, ਬਿਲਕੁਲ ਠੰਡੀ ਹੁੰਦੀ ਹੈ, ਇਹ ਗਰਮੀਆਂ ਵਿੱਚ ਵਧੀਆ ਰਹਿੰਦੀ ਹੈ ਆਪਣੇ ਸਰੀਰ ਲਈ। ਜਿਹੜੀ ਮਿਸ਼ਰੀ ਵਿੱਚ ਧਾਗਾ ਹੋਵੇ ਤੁਸੀਂ ਉਹ ਲੈਣੀ ਹੈ। ਇਹਨੂੰ ਅਸੀਂ ਬਰੀਕ ਪੀਸ ਲਾਂਗੇ, ਮਿਕਸੀ ਵਿੱਚ ਇਹਨੂੰ ਗ੍ਰਾਈਂਡ ਕਰ ਲਾਂਗੇ, ਇਹਦਾ ਪਾਊਡਰ ਤਿਆਰ ਕਰ ਲਾਂਗੇ। ਇਹ ਤੋਂ ਇਲਾਵਾ ਜੇ ਤੁਸੀਂ ਇਹਦੇ ਵਿੱਚ ਕਾਜੂ ਜਾਂ ਬਦਾਮ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਐਡ ਕਰ ਸਕਦੇ ਹੋ। ਇੱਕ ਭਾਰੇ ਤਲੇ ਪੜਾਈ ਵਾਲੀ ਕੜਾਹੀ ਅਸੀਂ ਗੈਸ 'ਤੇ ਰੱਖ ਲਾਂਗੇ। ਇੱਕ ਚਮਚ ਇਹਦੇ ਵਿੱਚ ਅਸੀਂ ਪਾਵਾਂਗੇ ਦੇਸੀ ਘਿਓ ਦਾ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਫੁੱਲ ਮਖਾਣਿਆਂ ਨੂੰ ਰੋਸਟ ਕਰਾਂਗੇ ਆਪਣਿਆਂ ਨੂੰ। ਜਿਹੜੇ ਫੁੱਲ ਮਖਾਣੇ ਲਏ ਸੀ, ਇਹ ਆਪਣੇ ਸਰੀਰ ਲਈ ਵਧੀਆ ਹੁੰਦੇ, ਆਪਣੀ ਸਰੀਰ ਦੀ ਕਮਜ਼ੋਰੀ ਨੂੰ, ਕੈਲਸ਼ੀਅਮ ਦੀ ਕਮੀ ਨੂੰ, ਵਿਟਾਮਿਨਸ ਦੀ ਕਮੀ ਨੂੰ ਪੂਰਾ ਕਰਦੇ ਆ। ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਆ। ਜੇ ਤੁਸੀਂ ਇਹਨਾਂ ਨੂੰ ਐਵੇਂ ਹੀ ਰੋਸਟ ਕਰਕੇ ਵੀ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਹੁੰਦੇ ਆ ਆਪਣੇ ਸਰੀਰ ਲਈ। ਇਹਨਾਂ ਨੂੰ ਦੋ ਮਿੰਟ ਲਈ ਅਸੀਂ ਰੋਸਟ ਕਰ ਲਾਂਗੇ। ਜੇ ਤੁਸੀਂ ਘਿਓ ਪਾ ਕੇ ਨਹੀਂ ਕਰਨਾ ਤਾਂ ਸੁੱਕੇ ਵੀ ਇਹਨਾਂ ਨੂੰ ਡਰਾਈ ਰੋਸਟ ਵੀ ਕਰ ਸਕਦੇ ਹੋ। ਇਹਨਾਂ ਦੀ ਅਸੀਂ ਨਮੀ ਬਿਲਕੁਲ ਦੂਰ ਕਰਨੀ ਹੈ। ਦੇਖੋ ਅਜੇ ਇਹਨਾਂ ਵਿੱਚ ਨਮੀ ਹੈ, ਬਿਲਕੁਲ ਟੁੱਟ ਨਹੀਂ ਰਹੇ ਹੈਗੇ ਇਹ। ਇਸ ਕਰਕੇ ਇਹਨਾਂ ਨੂੰ ਅਸੀਂ ਦੋ ਮਿੰਟ ਲਈ ਹੋਰ ਫਰਾਈ ਕਰ ਲਾਂਗੇ, ਡਰਾਈ ਰੋਸਟ ਕਰ ਲਾਂਗੇ। ਇਸ ਤਰੀਕੇ ਨਾਲ ਅਸੀਂ ਦੇਖੋ ਐਵੇਂ ਤਰੀਕੇ ਨਾਲ ਤੋੜ ਕੇ ਦੇਖ ਲੈਣਾ ਆ, ਬਿਲਕੁਲ ਇਹ ਕਰੰਚੀ ਹੋਣੇ ਚਾਹੀਦੇ ਆ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਦੋ ਚਮਚ ਘਿਓ ਦੇ ਅਸੀਂ ਹੋਰ ਲਵਾਂਗੇ। ਇਹਦੇ ਵਿੱਚ ਅਸੀਂ ਜਿਹੜੇ ਖਰਬੂਜੇ ਦੇ ਬੀਜ ਤੇ ਕੱਦੂ ਦੇ ਬੀਜ ਲਏ ਸੀਗੇ ਉਹ ਰੋਸਟ ਕਰਾਂਗੇ। ਦੋ ਸੈਕਿੰਡ ਲਈ ਇਹਨਾਂ ਨੂੰ ਰੋਸਟ ਕਰਨਾ ਹੈ ਬਸ, ਇਹਨਾਂ ਦੀ ਅਸੀਂ ਨਮੀ ਦੂਰ ਕਰਨੀ ਆ। ਜੇ ਤੁਸੀਂ ਕਾਜੂ ਬਦਾਮ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ ਇਹਦੇ ਵਿੱਚ। ਦੋ ਸੈਕਿੰਡ ਲਈ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਬਿਲਕੁਲ ਸਲੋ ਫਲੇਮ 'ਤੇ ਅਸੀਂ ਭੁੰਨਣਾ ਇਹਨਾਂ ਨੂੰ, ਜ਼ਿਆਦਾ ਹਾਈ ਫਲੇਮ 'ਤੇ ਨਹੀਂ ਭੁੰਨਣਾ, ਨਹੀਂ ਤਾਂ ਇਹ ਜਲਣ ਲੱਗ ਜਾਂਦੇ ਆ। ਜਦੋਂ ਇਹਨਾਂ ਵਿੱਚ ਚਟਕਣੇ ਦੀ ਆਵਾਜ਼ ਆਉਣ ਲੱਗ ਜਾਵੇ ਸਮਝੋ ਤਾਂ ਇਹ ਬਿਲਕੁਲ ਪੱਕ ਕੇ ਤਿਆਰ ਆ।
ਨਾਲ ਹੀ ਅਸੀਂ ਇਹਦੇ ਵਿੱਚ ਖਸਖਸ ਐਡ ਕਰ ਦਾਂਗੇ। ਖਸਖਸ ਦੇਖੋ, ਜਦੋਂ ਮਾਈਗਰੇਨ ਹੁੰਦੀ ਹੈ, ਸਿਰ ਦਰਦ ਹੁੰਦਾ, ਥਕਾਵਟ ਵਗੈਰਾ ਹੁੰਦੀ ਹੈ, ਉਹਦੇ ਲਈ ਸਰੀਰ ਲਈ ਵਧੀਆ ਰਹਿੰਦੀ ਹੈ। ਇਹਦੇ ਵਿੱਚ ਕੈਲਸ਼ੀਅਮ, ਵਿਟਾਮਿਨਸ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਏ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਮੌਸਮ ਇੱਦਾਂ ਦਾ ਦੇ ਸੁਸਤੀ ਚੜ੍ਹੀ ਰਹਿੰਦੀ ਹੈ ਸਾਰਾ ਦਿਨ, ਆਪਣੇ ਆਪ ਨੂੰ ਐਵੇਂ ਲੱਗਦਾ ਜਿਵੇਂ ਸਾਰਾ ਦਿਨ ਸੋਈ ਜਾਈਏ ਅਸੀਂ। ਪਰ ਇਹ ਥਕਾਵਟ ਨੂੰ ਵੀ ਦੂਰ ਕਰਦੇ ਆ, ਜਿਵੇਂ ਲੱਤਾਂ ਦਰਦ ਹੁੰਦੀਆਂ, ਸਿਰ ਦਰਦ ਹੁੰਦਾ, ਉਹਦੀ ਕਮਜ਼ੋਰੀ ਨੂੰ ਸਾਰੀ ਨੂੰ ਦੂਰ ਕਰਦੇ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਨਾਲ ਇਹਦੇ ਵਿੱਚ ਅਸੀਂ ਆਪਣਾ ਨਾਰੀਅਲ ਦਾ ਬੁਰਾਦਾ ਲਿਆ ਸੀਗਾ, ਉਹ ਵੀ ਐਡ ਕਰ ਦਾਂਗੇ। ਬਾਅਦ ਵਿੱਚ ਕਰਨਾ ਇਹ ਇਹ ਸਿਰਫ ਦੋ ਸੈਕਿੰਡ ਲਈ ਅਸੀਂ ਭੁੰਨਣਾ ਇਹਨਾਂ ਦੇ ਨਾਲ। ਸਾਰੇ ਡਰਾਈ ਫਰੂਟ ਅਸੀਂ ਇਸ ਤਰੀਕੇ ਨਾਲ ਭੁੰਨ ਕੇ ਤਿਆਰ ਕਰ ਲਾਂਗੇ। ਬਹੁਤ ਹੀ ਤਾਕਤ ਦੇਣ ਵਾਲੇ ਲੱਡੂ ਆ ਇਹ, ਕਿਉਂਕਿ ਸਰਦੀਆਂ ਵਿੱਚ ਤਾਂ ਅਸੀਂ ਕਿਸ ਕਈ ਤਰ੍ਹਾਂ ਦੇ ਲੱਡੂ ਬਣਾ ਕੇ ਖਾਂਦੇ ਆ, ਪਰ ਤੁਸੀਂ ਗਰਮੀਆਂ ਵਿੱਚ ਇਸ ਤਰੀਕੇ ਨਾਲ ਇੱਕ ਵਾਰ ਲੱਡੂ ਬਣਾ ਕੇ ਖਾਇਓ। ਇੱਕ ਲੱਡੂ ਤੁਸੀਂ ਰੋਜ਼ ਖਾਓਗੇ ਤਾਂ ਤੁਹਾਡੀ ਥਕਾਵਟ ਦੂਰ ਹੋ ਜਾਂਦੀ ਹੈ, ਲੱਤਾਂ ਦਾ ਪੇਨ ਹੁੰਦਾ ਜਿਹੜਾ ਉਹ ਵੀ ਦੂਰ ਹੁੰਦਾ ਆ। ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਠੰਡੇ ਹੋਣ ਤੋਂ ਬਾਅਦ ਦਰਦਰਾ ਜਾਂ ਮਿਕਸੀ ਵਿੱਚ ਨੂੰ ਇਹਨਾਂ ਦਾ ਪਾਊਡਰ ਤਿਆਰ ਕਰ ਲਾਂਗੇ। ਹੁਣ ਇਸੇ ਕੜਾਹੀ ਵਿੱਚ ਅਸੀਂ ਆਪਣਾ ਆਟਾ ਲਿਆ ਸੀ ਕਣਕ ਦਾ, ਉਹ ਭੁੰਨ ਲਾਂਗੇ। ਕਣਕ ਦੇ ਆਟੇ ਨੂੰ ਅਸੀਂ ਦੇਖੋ ਦੇਸੀ ਘਿਓ ਵਿੱਚ ਅਜੇ ਨਹੀਂ ਪਾਣਾ, ਦੇਸੀ ਘਿਓ ਬਾਅਦ ਵਿੱਚ ਪਾਵਾਂਗੇ, ਕਿਉਂਕਿ ਜਦੋਂ ਅਸੀਂ ਦੇਸੀ ਘਿਓ ਪਾ ਕੇ ਇਹਨੂੰ ਭੁੰਨਦੇ ਹਾਂ ਤਾਂ ਟਾਈਮ ਲੱਗ ਜਾਂਦਾ ਹੈ ਭੁੰਨਣ ਵਿੱਚ ਆਟੇ ਨੂੰ, ਅਤੇ ਅਸੀਂ ਜੇ ਸੁੱਕਾ ਭੁੰਨਦੇ ਹਾਂ ਤਾਂ ਇਹ ਜਲਦੀ ਭੁੰਨ ਕੇ ਤਿਆਰ ਹੋ ਜਾਂਦਾ ਹੈ। ਬਿਲਕੁਲ ਸਲੋ ਗੈਸ 'ਤੇ ਅਸੀਂ ਪੰਦਰਾਂ ਤੋਂ ਵੀਹ ਮਿੰਟ ਲਗਾਤਾਰ ਚਲਾਉਂਦੇ ਹੋਏ ਭੁੰਨਣਾ, ਜਦੋਂ ਤੱਕ ਇਹਨਾਂ ਵਿੱਚੋਂ ਖੁਸ਼ਬੂ ਨਾ ਆਉਣ ਲੱਗ ਜਾਵੇ। ਜਦੋਂ ਜਦੋਂ ਅਸੀਂ ਆਟਾ ਪਾਉਂਦੇ ਹਾਂ ਤਾਂ ਇਹ ਬਿਲਕੁਲ ਭਾਰਾ ਹੁੰਦਾ ਚਲਾਉਂਦੇ ਚਲਾਉਂਦੇ, ਜਿਵੇਂ ਜਿਵੇਂ ਇਹ ਭੁੰਨਦਾ ਜਾਂਦਾ ਉਵੇਂ ਇਹ ਬਿਲਕੁਲ ਹਲਕਾ ਹੁੰਦਾ ਜਾਂਦਾ ਚਲਾਉਣ ਵਿੱਚ ਵੀ। ਦੇਖੋ ਕਲਰ ਕਾਫੀ ਜ਼ਿਆਦਾ ਚੇਂਜ ਹੋ ਗਿਆ ਹੈ। ਮੈਂ ਪੰਦਰਾਂ ਮਿੰਟ ਤੋਂ ਵੀਹ ਮਿੰਟ ਇਹਨੂੰ ਲਗਾਤਾਰ ਚਲਾਉਂਦੇ ਹੋਏ ਬਿਲਕੁਲ ਸਲੋ ਫਲੇਮ 'ਤੇ ਭੁੰਨ ਲਿਆ ਹੈ। ਇਹ ਤੋਂ ਵਿੱਚੋਂ ਖੁਸ਼ਬੂ ਵੀ ਬਹੁਤ ਵਧੀਆ ਆਉਣ ਲੱਗ ਗਈ ਹੈ। ਜਦੋਂ ਖੁਸ਼ਬੂ ਆਉਣ ਲੱਗ ਜਾਵੇ, ਇਹਦਾ ਮਤਲਬ ਆਟਾ ਭੁੰਨ ਕੇ ਤਿਆਰ ਹੈ। ਥੋੜ੍ਹਾ ਤੁਸੀਂ ਲੈ ਕੇ ਇੱਕ ਜੀਭ 'ਤੇ ਲਗਾ ਕੇ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਆਟਾ ਭੁੰਨ ਕੇ ਬਿਲਕੁਲ ਤਿਆਰ ਆ। ਜੇ ਤੁਹਾਡੇ ਜੀਭ 'ਤੇ ਨਹੀਂ ਚਿਪਕਿਆ ਤਾਂ ਬਿਲਕੁਲ ਤਿਆਰ ਹੈ ਭੁੰਨ ਕੇ। ਕਲਰ ਵੀ ਥੋੜ੍ਹਾ ਜਿਹਾ ਚੇਂਜ ਹੋ ਗਿਆ ਹੈ ਇਹਦਾ ਹੁਣ। ਬਿਲਕੁਲ ਅਸੀਂ ਇਸ ਤਰੀਕੇ ਨਾਲ ਆਟਾ ਭੁੰਨ ਲੈਣਾ, ਅਸੀਂ ਘਿਓ ਪਾ ਕੇ ਨਹੀਂ ਭੁੰਨਣਾ। ਜਦੋਂ ਸਾਡਾ ਆਟਾ ਭੁੰਨ ਜਾਵੇ, ਉਹ ਤੋਂ ਬਾਅਦ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਘਿਓ ਪਾਉਂਦੇ ਜਾਵਾਂਗੇ, ਕਿ ਬਾਅਦ ਵਿੱਚ ਅਸੀਂ ਜਦੋਂ ਘਿਓ ਪਾਉਂਦੇ ਸਾਨੂੰ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਘਿਓ ਸਾਡੇ ਪਿੰਨੀਆਂ ਲਈ ਜ਼ਰੂਰੀ ਆ। ਥੋੜ੍ਹਾ ਥੋੜ੍ਹਾ ਘਿਓ ਪਾ ਕੇ ਇਹਨੂੰ ਨਾਲ ਦੀ ਨਾਲ ਭੁੰਨਦੇ ਜਾਵਾਂਗੇ। ਗੈਸ ਅਸੀਂ ਔਨ ਕੀਤੀ ਹੋਈ ਆ, ਸਿਰਫ ਥੋੜ੍ਹੀ ਜਿਹੀ ਦੇਰ ਹੀ ਇਹਨੂੰ ਚਲਾਵਾਂਗੇ ਹੋਰ ਅਸੀਂ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਇਹ ਪਿੰਨੀਆਂ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ, ਬਹੁਤ ਜ਼ਿਆਦਾ ਟੇਸਟੀ ਅਤੇ ਹੈਲਦੀ ਵੀ ਬਣ ਕੇ ਤਿਆਰ ਹੋਣਗੀਆਂ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਥੋੜ੍ਹਾ ਥੋੜ੍ਹਾ ਘਿਓ ਅਸੀਂ ਜਿੰਨੀ ਜ਼ਰੂਰਤ ਹੋਊਗੀ ਸਾਨੂੰ ਉਨਾ ਪਾਉਂਦੇ ਜਾਵਾਂਗੇ ਅਤੇ ਨਾਲ ਦੀ ਨਾਲ ਵੀ ਹਿਲਾਈ ਜਾਵਾਂਗੇ। ਦੇਖੋ ਸਾਡਾ ਘਿਓ ਸਾਰਾ ਲੱਗ ਗਿਆ ਜਿੰਨਾ ਅਸੀਂ ਲਿਆ ਸੀ, ਦੋ ਸੌ ਗ੍ਰਾਮ ਘਿਓ ਲਿਆ ਸੀਗਾ ਅਸੀਂ। ਚਾਰ ਸੌ ਗ੍ਰਾਮ ਆਟੇ ਲਈ ਦੋ ਸੌ ਗ੍ਰਾਮ ਘਿਓ ਸਾਰਾ ਲੱਗ ਚੁੱਕਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਣੀ ਆ, ਕਿਉਂਕਿ ਆਟਾ ਭੁੰਨ ਕੇ ਬਿਲਕੁਲ ਤਿਆਰ ਹੈ। ਇਹਨੂੰ ਅਸੀਂ ਗੈਸ ਤੋਂ ਹੇਠ ਉਤਾਰ ਲਾਂਗੇ ਆਪਣੀ ਕੜਾਹੀ ਨੂੰ।
ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ ਹੇਠ ਉਤਾਰ ਕੇ, ਪੰਜ ਮਿੰਟ ਲਈ ਇਹਨੂੰ ਠੰਡਾ ਕਰ ਲਾਂਗੇ ਲਗਾਤਾਰ ਚਲਾਉਂਦੇ ਹੋਏ। ਹੁਣ ਇਹਦੇ ਵਿੱਚ ਅਸੀਂ ਜਿਹੜੇ ਆਪਣੇ ਡਰਾਈ ਫਰੂਟਸ ਰੱਖੇ ਸੀਗੇ ਰੋਸਟ ਕਰਕੇ, ਇਹਨਾਂ ਨੂੰ ਅਸੀਂ ਦਰਦਰਾ ਜਿਹਾ ਮਿਕਸੀ ਵਿੱਚ ਨੂੰ ਚਲਾ ਲਿਆ ਸੀਗਾ, ਮਖਾਣਿਆਂ ਨੂੰ ਵੀ ਅਤੇ ਆਪਣੇ ਖਰਬੂਜੇ ਅਤੇ ਤਰਬੂਜ ਦੇ ਬੀਜ ਜਿਹੜੇ ਲਏ ਸੀ, ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਦੇ ਵਿੱਚ। ਅਤੇ ਨਾਲ ਹੀ ਅਸੀਂ ਆਪਣੀ ਮਿਸ਼ਰੀ ਲਈ ਸੀਗੀ ਜਿਹੜੀ, ਉਹਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਹੈ। ਦੇਖੋ ਤੁਸੀਂ, ਇਸ ਤਰੀਕੇ ਨਾਲ ਬਰੀਕ ਪਾਊਡਰ ਤਿਆਰ ਕਰ ਲਾਂਗੇ। ਥੋੜ੍ਹਾ ਜਿਹਾ ਆਟੇ ਨੂੰ ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚ ਇਸ ਸਾਰੇ ਸਮਾਨ ਨੂੰ ਅਸੀਂ ਮਿਕਸ ਕਰ ਲਾਂਗੇ। ਜੇ ਤੁਸੀਂ ਐਜ਼ ਅ ਪੰਜੀਰੀ ਖਾਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਤਰੀਕੇ ਨਾਲ ਥੋੜ੍ਹੀ ਜਿਹੀ ਸੁੱਕਾ ਜਾਂ ਪੰਜੀਰੀ ਬਣਾ ਕੇ ਵੀ ਖਾ ਸਕਦੇ ਹੋ, ਜੇ ਤੁਸੀਂ ਪਿੰਨੀਆਂ ਬਣਾ ਕੇ ਨਹੀਂ ਖਾਣਾ ਚਾਹੁੰਦੇ। ਪਰ ਤੁਹਾਨੂੰ ਜੇ ਪਿੰਨੀਆਂ ਵਧੀਆ ਲੱਗਦੀਆਂ, ਥੋੜ੍ਹਾ ਜਿਹਾ ਦੇਖੋ ਅਜੇ ਸੁੱਕਾ ਲੱਗ ਰਿਹਾ ਸਾਨੂੰ ਜਿਹੜਾ ਮਟੀਰੀਅਲ ਪਾਇਆ ਸੀ, ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਘਿਓ ਹੋਰ ਐਡ ਕਰਾਂਗੇ, ਦੋ ਤਿੰਨ ਚਮਚੇ ਹੋਰ ਘਿਓ ਦੇ ਐਡ ਕਰਕੇ ਇੰਨਾ ਕੁ ਅਸੀਂ ਘਿਓ ਪਾਉਣਾ ਥੋੜ੍ਹਾ ਜਿਹਾ ਹੋਰ ਕਿ ਸਾਡੀ ਪਿੰਨੀਆਂ ਜਿਹੜੀਆਂ ਵੱਟ ਕੇ ਤਿਆਰ ਹੋ ਜਾਣ। ਦੋ ਚਮਚ ਅਸੀਂ ਘਿਓ ਦੇ ਹੋਰ ਲਏ ਆ ਕਿਉਂਕਿ ਸਾਨੂੰ ਥੋੜ੍ਹਾ ਜਿਹਾ ਡਰਾਈ ਲੱਗ ਰਿਹਾ ਸੀ। ਜੇ ਤੁਸੀਂ ਜ਼ਿਆਦਾ ਹੈਵੀ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਪੰਜੀਰੀ ਦੀ ਤਰ੍ਹਾਂ ਵੀ ਖਾ ਸਕਦੇ ਹੋ, ਜੇ ਤੁਸੀਂ ਪਿੰਨੀਆਂ ਵੱਟ ਕੇ ਨਹੀਂ ਖਾਣਾ ਚਾਹੁੰਦੇ। ਬਹੁਤ ਹੀ ਹੈਲਦੀ ਲੱਡੂ ਬਣ ਕੇ ਤਿਆਰ ਹੁੰਦੀ ਹੈ। ਬੱਚੇ ਵੀ ਕਈ ਵਾਰ ਮਿੱਠਾ ਖਾਣ ਨੂੰ ਮੰਗਦੇ, ਤੁਸੀਂ ਇਸ ਤਰੀਕੇ ਨਾਲ ਲੱਡੂ ਬਣਾ ਕੇ ਦੇ ਸਕਦੇ ਹੋ। ਪਿੰਨੀਆਂ ਵੀ ਕਹਿ ਸਕਦੇ ਹਾਂ, ਲੱਡੂ ਵੀ ਕਹਿ ਸਕਦੇ ਹਾਂ। ਦੇਖੋ, ਇਸ ਤਰੀਕੇ ਨਾਲ ਸਾਡੇ ਪਿੰਨੀਆਂ ਬਿਲਕੁਲ ਵੱਟਣੀਆਂ ਹੋਣੀਆਂ ਚਾਹੀਦੀਆਂ ਕਿ ਇੰਨਾ ਘਿਓ ਪਾਉਣਾ ਅਸੀਂ, ਜ਼ਿਆਦਾ ਘਿਓ ਨਹੀਂ ਪਾਉਣਾ। ਤੁਸੀਂ ਪੰਜੀਰੀ ਦੀ ਤਰ੍ਹਾਂ ਵੀ ਇਹਨੂੰ ਖਾ ਸਕਦੇ ਹੋ। ਆਇਰਨ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਦੇ ਆਪਣੇ ਸਰੀਰ ਵਿੱਚ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਅਤੇ ਇੰਜੋਏ ਕਰੋ। ਅਸੀਂ ਤੁਹਾਨੂੰ ਇੱਕ ਲੱਡੂ ਤੋੜ ਕੇ ਦਿਖਾਉਂਦੇ ਕਿੰਨੇ ਸੌਫਟ ਬਣ ਕੇ ਤਿਆਰ ਹੋਏ ਆ, ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ।